ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਗੁੱਡ ਮਾਰਨਿੰਗ, I hope ਤੁਸੀਂ ਸਾਰਿਆਂ ਨੇ ਬਹੁਤ ਵਧੀਆ ਹੋਵੋਗੇ। ਸ਼ੁਰੂ ਕਰਦੇ ਜੀ ਅੱਜ ਦਾ ਵਲੌਗ ਸੋਹਣੇ ਜਿਹੇ ਦਿਨ ਦੇ ਨਾਲ। ਤੇ ਠੰਡ ਹੈਗੀ ਅੱਜ, ਜੈਕਟ ਪਾਈ ਤੁਸੀਂ ਦੇਖ ਸਕਦੇ ਹੋ। ਸਵੇਰ ਦੇ 9 ਵੱਜ ਚੁੱਕੇ, 9 ਤੋਂ ਉੱਤੇ 10 ਵਜਣ ਦਾ ਟਾਈਮ ਹੋਇਆ ਪਿਆ। ਤੇ ਅੱਜ ਹੈਗਾ ਗੁਰਪੁਰਬ ਸਾਹਿਬ, ਸ੍ਰੀ ਗੁਰੂ ਗੁਰੂ ਨਾਨਕ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਆ। ਤੇ ਅੱਜ ਆਪਾਂ ਚੱਲੇ ਆ ਗੁਰਦੁਆਰਾ ਸ੍ਰੀ ਲੱਖੀ ਜੰਗਲ ਸਾਹਿਬ ਮੱਥਾ ਟੇਕਣ, ਆਪਣੇ ਨੇੜੇ ਗੁਰਦੁਆਰਾ ਸਾਹਿਬ ਆ ਜਿਹੜਾ। ਤੇ ਮੰਮੀ ਆਂਦੀ ਸੀ ਵੀ ਮੱਥਾ ਟੇਕ ਆਵਾਂਗੇ, ਚਲੋ ਗੁਰਪੁਰਬ ਆ ਹਨਾ। ਤੇ ਜਾਣਾ ਜੋਤ ਨੇ ਵੀ ਸੀਗਾ, ਪਰ ਤਕਦੀਰ ਨਾਲ ਠੰਡ ਦੇ ਮੋਟੇ ਕੱਪੜੇ ਨਹੀਂ ਪਾ ਰਹੀ, ਰੋ ਰਹੀ ਆ। ਤੇ ਸ਼ਾਇਦ ਜੋਤ ਦਾ ਕੈਂਸਲ ਹੋ ਗਿਆ, ਪੱਕੇ ਜੇ ਪਤਾ ਵੀ ਨਹੀਂਗਾ। ਜੇ ਪਾ ਲਵੇ ਤਾਂ ਤੁਰ ਵੀ ਜਾ ਵੀ ਸਕਦੀ ਜੋਤ ਨਾਲ। ਜੋਤ ਕਹਿੰਦੀ ਬਿਮਾਰ ਨਾ ਹੋ ਜੇ ਇਹ ਹਨਾ। ਜੋਤ ਕਹਿੰਦੀ ਫਿਰ ਬਿਮਾਰ ਨਾ ਹੋ ਜੇ ਤਕਦੀਰ, ਇਸ ਕਰਕੇ ਫਿਰ ਜੋਤ ਕਹਿੰਦੀ ਮੈਂ ਕੈਂਸਲ ਕਰ ਦਿੰਦੀ ਹਾਂ ਨਾ, ਤੇ ਵੀ ਤੁਸੀਂ ਮੱਥਾ ਟੇਕ ਆਓ। ਤੇ ਹੁਣ ਆਪਾਂ ਜਿਹੜਾ ਆ ਚੱਲਦੇ ਆ ਤੇ ਕਰਦੇ ਆ ਦਰਸ਼ਨ ਤੇ ਟੇਕ ਕੇ ਆਉਣੇ ਮੱਥਾ ਹਨਾ। ਚੱਲ ਗਏ ਭਾਬੀ, ਮਾਰੋ ਬਾਜ ਫਿਰ ਇਹਨੂੰ। ਤੇ ਭਾਣੇ ਸਰਬੱਤ ਦਾ ਭਲਾ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਹਰਾ ਆਗਿਆ ਭਈ ਅਕਾਲ ਕੀ ਸਭ ਸਿੱਖਣ ਕੋ।
ਲਓ ਜੀ, ਦਰਸ਼ਨ ਦੀਦਾਰੇ ਕਰਕੇ ਆ ਗਏ। ਬੜੀ ਸਿਆਂ ਕਿਵੇਂ ਆ? ਜੋਤ ਤੋਂ ਜਾਇਆ ਨਹੀਂ ਗਿਆ ਤਕਦੀਰ ਦੇ ਕਰਕੇ। ਚਲੋ
ਡੈਡੀ ਨੂੰ thank you ਕੀਤਾ, ਦਾਦੀ ਨੂੰ।
ਆ ਡੋਲੀ, ਮੈਂ ਕਿਹਾ ਡੋਲੀ ਲਿਆ ਕੇ ਨਹੀਂ ਮੇਰੇ ਪੁੱਤ ਨੂੰ।
ਲੋ ਗੋਡਾ ਪਰੇ ਕਰਿਓ। ਕਿੰਨੀ ਛੋਟੀ ਨੇ, ਕਿੱਥੋਂ ਕਿੱਥੇ ਤੱਕ ਜਾਂਦੀ ਆ।
ਓਏ ਗੂਗਲ ਪੇ ਨਹੀਂ ਚੱਲਿਆ ਉੱਥੇ, ਇੱਕ ਤਾਂ ਰੇਂਜ ਹੈ ਨਹੀਂ ਸੀ, ਇੱਕ ਹੋਰ ਲਿਆ ਕੇ ਦੇਣੀ ਸੀ ਉਹਨੂੰ ਖੇਡ ਤਾਂ।
ਹਾਂ,
ਫਿਰ ਇਹ ਜਿੰਨੇ ਕੁ ਕੈਸ਼ ਸੀਗਾ ਉਹਨੀਆਂ ਕੁ ਲਿਆਤੀਆਂ।
ਨਹੀਂ ਉਦਾਂ
ਉਹ ਮੰਮੀ ਲੈ ਕੇ ਆਈ ਇੱਕ ਡੋਲੀ ਇਹਦੇ ਲਈ, ਭਾਬੀ ਇਹਦੇ ਲਈ, ਕਹਿੰਦੀ ਮੈਂ ਲੈ ਕੇ ਜਾਣਾ।
ਹਾਂ ਖਿਡੌਣਿਆਂ ਦਾ ਸੈੱਟ ਵੀ ਆਹ ਚੀਜ਼ ਘੈਂਟ ਆ। ਮੈਂ ਆ ਇੱਥੇ ਲਾਈ ਹੋਈ ਆ ਤੇ ਮੈਂ ਹੁਣ ਇੱਥੇ ਬਹਿ ਜਾਂਦੀ ਆ ਕੇ। ਅੱਜ ਲਾਈ ਆ ਵੈਸੇ ਤਾਂ, ਪਰ ਘੈਂਟ ਆ। ਕੁਰਸੀ ਕੁਰਸੀ ਦਾ ਝੰਜਟ ਖਤਮ ਖਤਮ ਹੋ ਗਿਆ।
ਲੈ ਦੇ ਟ੍ਰੇਨ।
ਰਿੱਗਲ ਜਿਹਾ ਦਿਨ ਆ ਗਿਆ ਹਨਾ। ਮੈਂ ਕਹਿੰਦੀ ਰਿੱਗਲ ਜਿਹਾ ਦਿਨ ਨਾ ਕੁਛ ਕਰਨੇ ਨੂੰ।
ਮੈਂ ਹੁਣ ਇੰਨਾ ਵਧੀਆ ਐ ਸੁੱਤਾ ਪਿਆ ਸੀ।
ਆ ਗਈ।
ਯੈਸ, ਲਾਈਟ ਆ ਗਈ।
ਹਾਂ ਹਾਂ, ਤੇ ਮੈਨੂੰ ਐਂ ਸੀ ਚੱਲ ਤੁਸੀਂ ਅੱਧਾ ਘੰਟਾ ਘੰਟਾ ਤਾਂ ਨਹੀਂ ਆਉਂਦੀਆਂ।
ਓ ਵਾਓ, ਡੈਡੀ ਨੂੰ ਪਿਆਰ ਤਾਂ ਕਰਦੇ, thank you ਵੀ ਕਰਦੇ।
ਡੈਡੀ ਤੋਂ
ਆਹ ਦੇਖ ਟ੍ਰੇਨ ਚੱਲੀ।
ਡੈਡੀ
ਕੀ ਆ?
ਡੋਲੀਆਂ ਦਾ ਘਰ ਭਰ ਲਿਆ ਤਕਦੀਰ ਨੇ। ਫੇਵਰਟ ਆ। ਤਕਦੀਰ, ਬ੍ਰਦਰ ਚਾਹੀਦਾ ਕਿ ਸਿਸਟਰ?
Sister.
ਤਕਦੀਰ ਨੂੰ ਸਿਸਟਰ ਚਾਹੀਦੀ ਆ, ਬ੍ਰਦਰ ਨਹੀਂ ਚਾਹੀਦਾ ਹੈ? ਬ੍ਰਦਰ ਨਹੀਂ ਚਾਹੀਦਾ ਕਿ ਬ੍ਰਦਰ ਹੈਗਾ ਸਮਰ?
No farmer, some I farmer.
ਕੀ ਕਹਿੰਦੀ?
Barber.
Brother ਚਾਹੀਦਾ ਕਿ ਸਿਸਟਰ?
Sister.
Sister ਚਾਹੀਦੀ ਆ, ਠੀਕ ਆ।
ਅੱਜ ਤਾਂ ਬਾਈ ਐਡਾ ਮਾਹੌਲ ਉਹ ਹੋਇਆ ਪਿਆ ਨਾ ਠੰਡਾ, ਤੇ ਹਵਾ ਚੱਲੀ ਜਾਂਦੀ ਪੂਰੇ ਜ਼ੋਰਾਂ ਤੇ। ਮਸਾਂ ਮੌਸਮ ਸਾਫ਼ ਹੋਇਆ ਸੀ ਕੱਲ੍ਹ, ਛੜਾਕਾ ਜਿਹਾ ਆਇਆ ਸੀ ਮੀਂਹ ਦਾ, ਤੇ ਅੱਜ ਫੇਰ ਚੱਕਤੀਆਂ ਅੱਗਾਂ। ਚਲੋ ਕੋਈ ਚੱਕਰ ਨਹੀਂ, ਆਪਾਂ ਹੀ ਕਰ ਸਕਦੇ ਬਈ, ਆਪਾਂ ਕੁਛ ਨਹੀਂ ਕਹਿ ਸਕਦੇ ਕਿਸੇ ਨੂੰ। ਤੇ ਬਸ ਅੱਜ ਚਲਾਵਾਂਗੇ ਪਟਾਕੇ ਰਾਤ ਨੂੰ, ਕਿਉਂਕਿ ਅੱਜ ਹੈਗਾ ਗੁਰਪੁਰਬ, ਹਵਾ ਚੱਲੀ ਜਾਂਦੀ ਬਹੁਤ ਤੇਜ਼, ਤੇ ਗੁਰਪੁਰਬ ਕਰਕੇ ਆਪਾਂ ਅੱਜ ਪਟਾਕੇ ਚਲਾਵਾਂਗੇ, ਕਿਉਂਕਿ ਪਟਾਕੇ ਨਾ ਆਪਣੇ ਕੋਲ ਪਏ ਆ ਬਹੁਤ ਕੁਛ, ਤਜਿੰਦਰ ਬਾਈ ਨੇ ਫੜਾਤੇ ਸੀਗੇ, ਉੱਥੇ ਪਏ ਸੀਗੇ, ਤੇ ਉਹ ਅੱਜ ਫਿਰ ਰਾਤ ਨੂੰ ਆਪਾਂ ਚਲਾਵਾਂਗੇ ਹੁਣ।
ਸ਼ਾਮ ਦੇ ਵੱਜ ਚੁੱਕੇ ਆ, ਕਿੰਨੇ ਵਜੇ? 6। ਅਸੀਂ ਫੜ ਕੇ ਲਿਆਂਦੇ ਆ ਸੂਟ, ਘਰੇ ਜਾ ਕੇ ਵਿਖਾਉਂਗੀ ਤੁਹਾਨੂੰ ਸੂਟ।
Mama ni daddy ni daddy.
ਦਾਦੀ ਕੀ?
Ni daddy.
ਦਾਦੀ ਘਰੇ ਆ।
Daddy ni good.
ਪਾਪਾ ਗਏ ਹੋਏ ਅੱਜ ਆਪਣੇ ਮਿੱਤਰ, ਪ੍ਰਿਯ ਮਿੱਤਰ ਅੰਕਲ, ਕੀ ਅੰਕਲ ਦਾ ਨਾਮ ਕੀ ਹੈ ਮਹਿਕਦੀਪ?
ਗੁਰਨਾਮ ਅੰਕਲ।
ਗੁਰਨਾਮ ਅੰਕਲ ਦੇ ਪੈਣਾ ਸੀ ਅੱਜ ਲੈਂਟਰ। ਪਾਪਾ ਉੱਥੇ ਗਏ ਹੋਏ ਆ ਤੇ ਘਰੇ ਅਸੀਂ ਹੈਗੇ ਆ ਤਿੰਨੇ ਜਾਣੇ, ਤੇ ਇੱਕ ਤਕਦੀਰ ਤੇ ਇੱਕ ਬੜੀ। ਤੇ ਅਸੀਂ ਸੂਟ ਲੈ ਕੇ, ਹਾਂ ਆਪਾਂ ਪਟਾਕੇ ਵੀ ਚਲਾਉਣੇ ਸੱਚ, ਮੈਂ ਕਿਹਾ ਅੱਜ ਹੀ ਚਲਾਉਣੇ ਆ।
ਤੇ ਹੋਰ ਕਦੋਂ ਚਲਾਵਾਂਗੇ?
ਅਸੀਂ ਇਹੋ ਲੈ ਕੇ ਆਂਦੇ ਸੀ ਉੱਥੋਂ, ਵੀਰੇ ਨੇ ਪਟਾਕੇ ਦਿੱਤੇ ਸੀ ਸਾਨੂੰ ਕਿ ਤੁਸੀਂ ਲੈ ਜਾਓ। ਤੇ ਅਸੀਂ
Topi da da ke do.
ਬਈ ਕਮੈਂਟ ਕਰਕੇ ਇੱਕ ਚੀਜ਼ ਦੱਸਿਓ ਵੀ ਕਿਹਦਾ ਕਿਹਦਾ ਜਵਾਕ ਹਜੇ ਤੱਕ ਮੋਟੇ ਕੱਪੜੇ ਨਹੀਂ ਪਾਉਣ ਲੱਗਾ, ਕਿਉਂਕਿ ਤਕਦੀਰ ਤਾਂ ਪਾਉਣ ਨਹੀਂ ਲੱਗੀ।
ਹੋਰ ਇਹਦੇ ਨਾਲ ਤਾਂ ਲੜਾਈ, ਇਹਦੇ ਨਾਲ ਲੜਾਈ ਰਹਿੰਦੀ ਸਾਡੀ।
ਹੈਂ? ਇਹਦੇ ਨਾਲ ਤਾਂ ਸਾਡੀ ਇਹੀ ਜਿੱਦ ਰਹਿੰਦੀ ਸਾਰਾ ਦਿਨ।
Bua house go be.
ਹੈ
Bua house go
ਭੂਆ ਹਾਊਸ, ਇਹ ਤਾਂ ਬਸ ਸਾਰਾ ਦਿਨ
Bua go
ਉਹ
ਕਿਰਨਾ ਭੈਣ
be.
ਐਤਕੀ ਪਤਾ ਕੀ ਆ, ਉਹ ਤੇ ਸੁੱਤੇ ਹੋਇਆਂ ਤੋਂ ਗਏ ਆ, ਤੇ ਇਹਨੂੰ ਪਤਾ ਨਹੀਂ, ਇਹਦੇ ਦਿਮਾਗ 'ਚ ਗੱਲ ਨਹੀਂ ਬਣ ਰਹੀ ਵੀ ਉਹ ਗਏ ਕਿੱਦੇ ਕਿੱਥੇ ਆ।
ਅੱਜ ਵੀ ਲੱਗੀ ਹੋਆ। ਗਏ ਕਿੱਥੇ? ਹਾਂ, ਤਾਂ ਹੀ ਉਹਨਾਂ ਨੂੰ ਹਰ ਟਾਈਮ
ਜੇ ਤਾਂ ਇਹ ਮੰਨ ਲਓ ਵੀ ਉਹ ਚੀਜ਼ ਇਹਨਾਂ ਦੇ ਸਾਹਮਣੇ ਗਏ ਹੁੰਦੇ, ਫਿਰ ਇਹਨੂੰ ਸਬਰ ਆ ਜਾਂਦਾ।
Baby ni dana daddy.
ਕਹਿੰਦੀ ਦਾਦੀ ਕੋ ਨਹੀਂ ਜਾਣਾ, ਘਰੇ ਨਹੀਂ ਜਾਣਾ।
ਕੀ
ਕਿਉਂ? ਇਹਨੂੰ ਜੇ ਤਾਂ ਉਹ ਇਹਦੇ ਸਾਹਮਣੇ ਜਾਂਦੇ।
Bua gadi dana.
ਭੂਆ ਘਰੇ ਜਾਣਾ। ਕਿਹੜੀ ਭੂਆ ਘਰੇ ਜਾਣਾ?
ਬੁਆ।
ਕਿਹੜੀ ਬੂਆ?
ਬੁਆ।
ਵੱਡੀ ਭੂਆ ਕਿੰਨੂ?
ਬੁਆ ਤੇ ਬੱਤੀ।
ਕਿੰਨੂ ਭੂਆ?
ਨੇ ਬੱਤੀ ਬੁਆ।
ਅੱਛਾ ਅੱਛਾ, ਕਿੰਨੂ ਭੂਆ ਘਰੇ। ਇਹਦੇ ਹੁਣ ਮਨ ਚ ਆਈ ਆ ਵੀ ਉਹ ਕਿੱਥੇ ਆ, ਉਹ ਇਹਨੂੰ ਐਂ ਲੱਗਦਾ ਵੀ ਉਹ ਆਪਣੇ ਘਰੇ ਆ, ਮਹਿੰਦਪੁਰ ਆ।
ਹਾਂ,
ਤੇ
ਇਹਨੂੰ ਸਮਝ ਨਹੀਂ ਲੱਗ ਰਹੀ ਅਸਲ ਦੇ ਵਿੱਚ।
ਜੇ ਉਹ ਇਹਦੀ ਜਾਗਦੀ ਤੇ ਜਾਂਦੇ ਫੇਰ ਵੀ ਔਖਾ ਹੋਣਾ ਸੀ।
ਹੂੰ
ਬੈਗ ਪਪੂ ਬੈਗ।
ਹਾਂ,
ਫੁੱਫੂ ਬੈਗ, ਫੁੱਫੂ ਦੀ ਗੱਡੀ
ਪਪੂ ਨੇ ਕਦੇ
ਆ। ਗੱਡੀ ਕਿਹਦੀ ਆ?
ਆ ਬੇਬੀ ਕਦੇ
ਬੇਬੀ ਗੱਡੀ। ਅੱਜ ਇਹਨੂੰ ਕਿਹਾ ਨਾ ਵੀਰੇ ਨੇ
ਮੈਂ ਪਪੂ ਕਦੀ।
ਬੇ ਤੇਰੀ ਗੱਡੀ ਆ, ਤਾਂ ਕਰਕੇ ਕਹਿੰਦੀ ਆ ਮੇਰੀ ਗੱਡੀ। ਕਿੱਥੇ ਆ ਗਏ ਸੀ ਆਪਾਂ?
ਪਟਾਕੇ ਚਲਾਉਣੇ ਚਲੋ।
ਪਟਾਕੇ ਚਲਾਵਾਂਗੇ ਹੁਣ।
ਨੇ ਦਾਦੀ ਨੇ ਦਾਦੀ।
ਲੈ ਪੁੱਤ, ਦਾਦੀ ਤਾਂ ਘਰੇ ਆ, ਦਾਦੀ ਕੋਲੇ ਤਾਂ ਜਾਣਾ ਹੀ ਪੈਣਾ ਆ।
ਬੇਬੀ ਨੇ ਦਾਦੀ ਨਾ ਮੀਮੀ।
ਨਹੀਂ ਜਾਣਾ ਦਾਦੀ ਕੋਲੇ ਕਿਉਂ?
ਅਨਾਰ ਹੀ ਬਾਹਲੇ ਵੱਡੇ ਵੱਡੇ ਆ, ਮੈਨੂੰ ਲੱਗਦਾ ਅਨਾਰ ਹੀ ਲਿਆਂਦੇ ਇਕੱਲੇ ਹੈਗੇ ਤਾਂ ਆ ਵੀ ਵੈਸੇ। ਗੰਗਾ ਜਮਨਾ ਐਕਸਪ੍ਰੈਸ। ਚਲੋ ਚਲਾਈਏ ਪਟਾਕਾ। ਉਹ ਪਟਾਕਾ ਚਲਾ ਦਿਓ, ਉਹ ਪਟਾਕਾ ਚਲਾ ਦਿਓ ਬਈ ਓਏ, ਪਟਾਕਾ ਚਲਾ। ਬੱਤੀਆਂ ਹੈਗੀਆਂ ਹੋਣਗੀਆਂ,
ਬੱਤੀਆਂ ਹੈਗੀਆਂ? ਬੱਤੀਆਂ ਕਿੱਥੇ ਆ
ਮੰਮੀ ਨੂੰ ਪਤਾ ਹੋਊ।
ਮੰਮੀ? ਬੱਤੀਆਂ ਕਿੱਥੇ ਆ?
ਪਤੀ ਹੈ।
ਉੱਥੋਂ ਲਿਆ ਰੂਮ ਫੜ ਕੇ।
ਮਮਾ ਬਤੀ ਹੈ।
ਨਹੀਂ, ਇਹਦੇ ਚ ਤਾਂ ਨਹੀਂ ਹੈਗੀਆਂ। ਉਹ ਨਾ ਉਹਦੇ ਚ ਵੱਜਦਾ ਪਟਾਕਾ, ਉਹ ਛੋਟਾ ਜਿਹਾ ਨਹੀਂ ਹੈਗਾ ਜਿਹੜਾ ਅਨਾਰ ਵਾਂਗੂ ਚੱਲਦਾ।
ਕਾਹਦੇ ਚ? ਉਹ ਅਨਾਰ ਬੰਬ ਹੋਣਾ।
ਹਾਂ,
ਯਾ
ਆਹ ਲਾਈ ਨਹੀਂ ਆਪਾਂ ਦੀਵਾਲੀ ਵਾਲੇ ਦਿਨ।
ਮਸਾਲ।
ਤੇਲ ਪਾ ਕੇ ਲਾ ਦੇ।
ਮੈਂ ਪੱਤੀਆਂ ਵੀ ਲਿਆ ਦਿਓ। ਮੈਂ ਕਿਹਾ ਬਾਹਰ ਤਾਂ ਖੋਲ ਮਾੜਾ ਜਿਹਾ, ਬਾਹਰ ਤਾਂ ਖੋਲ।
ਹੂੰ
ਹਜੇ ਲਾਈ ਨਾ
ਬਾਹਰ ਖੋਲ ਦੇਣਾ।
ਬਾਹਰ ਸਿੱਟਿਓ, ਬਾਹਰ ਬਾਹਰ ਬਾਹਰ।
ਇੱਥੇ ਇਕੱਠੀਆਂ ਸੌਖੀਆਂ ਹੋ ਜਾਂਦੀਆਂ, ਬਾਹਰ ਇਕੱਠੀਆਂ ਨਹੀਂ ਹੁੰਦੀਆਂ।
ਇੱਥੇ
ਉਹ ਸਬਜ਼ੀ ਤੇ ਲੈ ਗਿਆ ਤੇਰਾ ਤਾਇਆ। ਉਹ ਪਤਾ
ਮੈਂ ਕਿਹਾ ਪਿੱਛੇ ਹੋ ਜਾ, ਲਾਈਟ ਨਹੀਂ ਪੈਂਦੀ।
ਦਾਦੀ ਨੇ ਬੰਦੀ ਆਈ ਵਾਜ।
ਇੰਨੀਆਂ ਗੱਲਾਂ ਕਿੱਥੋਂ ਆਉਂਦੀਆਂ ਤੈਨੂੰ?
ਗੱਲਾਂ ਇਹਦਾ ਹੈ ਕਰਦੀ ਰਾੜੇ ਨਹੀਂ ਹੁੰਦੀ ਗੱਲਾਂ ਨਾਲ।
ਹੈਲਪ ਕਰਦੇ, ਹੈਲਪ।
ਪਿੱਛੇ ਨੂੰ ਚੱਕਦੀ ਹੈ। ਲਓ ਵੀ, ਗੁਰਪੁਰਬ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਸਤਿਗੁਰ ਸੱਚੇ ਪਾਤਸ਼ਾਹ ਜੀਓ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਿਓ।
ਚਲੋ ਇਹਦੇ 'ਚ ਵੀ ਪਾਈਏ।
ਇਹਦੇ 'ਚ ਰੂੰ ਪਾਉਣੀ ਸੀ, ਬੱਤੀਆਂ ਵਾਹਵਾ ਸਾਰੀਆਂ ਪੈਣਗੀਆਂ, ਫੇਰ ਪਊਗਾ ਤੇਲ। ਬਸ ਬਸ, ਐ ਨਹੀਂ ਲੱਗਣੀ ਇਹ 'ਚ।
ਆਹ ਵੇ ਬੱਤੀਆਂ।
ਇਹ ਐ ਨਹੀਂ, ਮੈਂ ਲਾ ਕੇ ਦਿੰਦਾ ਤੈਨੂੰ, ਖੜ ਜਾ।
ਲਾ ਲਓ ਤੁਸੀਂ, ਲਾ ਲਓ। ਆਹ ਰੱਖ ਕਾਕੇ, ਆਹ ਲੈ ਲਾ।
ਲਓ ਵੀ, ਉਹ ਦੇਖ ਮੰਮਾ ਕੀ ਕਰਦੀ ਐ।
Mama kati
ਕੱਟੀ।
pati
Diwali ਨੂੰ ਨਹੀਂ ਲਾਈ ਗਈ, ਪਰ ਚਲੋ ਅੱਜ ਲਾਤੀ ਆਪਾਂ ਗੁਰਪੁਰਬ ਤੇ ਮਿਸਾਲ।
ਦੀਵਾਲੀ ਨੂੰ ਅਸੀਂ ਉੱਧਰ ਉਲਝੇ ਹੋਏ ਸੀ।
ਅਸੀਂ ਮਿਸਾਲ ਕਾਇਮ ਕੀਤੀ। ਪੰਜ ਦੀਵੇ ਜਗਾਵਾਂਗੇ, ਇੱਕ ਮਿਸਾਲ।
ਅੱਗੇ ਪਿਛਲੇ ਸਾਲ ਤਾਂ ਚਲਾਈ ਸੀ ਹਨਾ।
ਬਹੁਤ ਚੱਲੀ ਜਾਂਦੇ ਪਟਾਕੇ।
ਸੱਚ ਪਿਛਲੇ ਸਾਲ ਤਾਂ ਅਸੀਂ ਕੀ ਚਲਾਈ ਨਹੀਂ।
ਕੀ?
2 ਸਾਲ ਤਾਂ ਮਨਾਈ ਨਹੀਂ ਸੀ ਮੈਂ ਕਿਹਾ ਉਹ ਦੀਵਾਲੀ।
ਗੁਰਪੁਰਬ ਤੇ ਵੀ ਨਹੀਂ ਆਪਾਂ ਤਾਂ
ਚਲਾਈ ਨਹੀਂ ਸੀ।
ਐਤਕੀ ਪਟਾਕਿਆਂ ਵਾਲੇ ਚਿੱਬ ਕੱਢਤੇ।
ਆਹ ਬਾਈ ਹੁਣੇ ਦੇ ਗਏ ਸਾਨੂੰ।
ਹੈਗੇ ਨਾਰ ਤੇ ਚਕਰੀਆਂ, ਪਟਾਕੇ ਤੇ ਬੰਬ ਤੇ ਫੁੱਲ ਝੜੀਆਂ।
ਫੁੱਲ ਝੜੀਆਂ, ਸਾਰਾ ਕੁਛ ਹੀ ਹੈ ਵੈਸੇ ਤਾਂ। ਸਾਰਿਆਂ ਦੇ ਘਰੇ ਵਾ ਮਹਾਰਾਜ
ਥੱਲਿਓਂ ਦੀ ਲਾਗ ਆ ਜੋਤ।
ਤੰਦਰੁਸਤੀਆਂ ਲਿਆਉਣ। ਵਧੀਆ ਵਧੀਆ ਸਾਰਿਆਂ ਦਾ ਨਵਾਂ ਸਾਲ ਵਧੀਆ ਵਧੀਆ ਚੜੇ।
ਚੱਲ ਪਏ, ਚੱਲ ਬਸ।
ਲਓ ਜੀ।
ਰੱਖ ਦੇ ਇੱਥੇ ਗੇਟ 'ਚ ਰੱਖ ਦੇ।
ਵਾਹਿਗੁਰੂ ਜੀ ਕਰਦੇ। ਵਾਹਿਗੁਰੂ ਜੀ ਸਾਰਿਆਂ ਨੂੰ ਤੰਦਰੁਸਤੀ ਬਖਸ਼ਿਓ। ਦੋ ਕਿੱਥੇ ਰੱਖਾਂ?
ਇੱਥੇ ਰੱਖ ਦੇ ਕਿਸੇ ਆਸੇ, ਇੱਧਰ ਬਾਹਰਲੇ ਪਾਸੇ ਰੱਖ ਦੇ, ਉਹਦੇ ਰੱਖ ਦੇ।
ਇਧਰ ਬਾਹਰ ਉਹ ਦੋ ਗੈਰੇਜ ਮੂਹਰੇ ਰੱਖ।
ਆ ਹੁਣ ਪਾਈ ਇਹਨੇ ਮੋਟੀ ਫਰਾਕ ਤੇ ਥੱਲੇ ਤਾਂ ਹਜੇ ਵੀ ਨਹੀਂ ਪੈਰਾਂ 'ਚ ਕੁਛ ਪਾਇਆ। ਪੈਰਾਂ 'ਚ, ਲੱਤਾਂ 'ਚ। ਪਜਾਮੀ ਕਿਉਂ ਨਹੀਂ ਪਾਉਂਦੀ?
ਪੰਜਾਬੀ ਚ ਪੰਜਾਬੀ ਚ ਵੀ ਇਹਨੂੰ ਪਤਾ, ਲੱਤਾਂ, ਅੱਖਾਂ, ਮੂੰਹ ਸਭ ਕੁਝ।
ਹੁਣ ਤਾਂ ਸਾਰਾ ਕੁਝ ਪਤਾ ਆ।
ਵਾਹਿਗੁਰੂ।
ਆ ਲਾਈਟ ਜੀ ਵੀ ਖੋਲਣੀ ਆ ਵੈਸੇ। ਕੀ
ਆਹ ਰੱਖ ਦਿਓ ਉੱਤੇ, ਹੌਲੀ ਰੱਖਿਓ।
ਥੱਲੇ ਨੂੰ ਲਾਤ ਹੋ ਗਈ ਸੀ।
ਚਲੋ ਜੀ।
ਵਧੀਆ।
ਹਾਂ, ਗੱਗੂ ਨੂੰ ਕਰ ਦਿਓ ਫੋਨ।
ਗੱਗੂ ਰੋਟੀ ਖਾ ਕੇ ਆਪੇ ਹੀ ਹੈ ਜੀ।
ਕਿਹਾ ਸੀ ਤੁਸੀਂ?
ਤੂੰ ਕਿਹਾ ਤਾਂ ਸੀ ਕਿ ਤੂੰ ਕਿਹਾ ਨਹੀਂ?
ਨਹੀਂ, ਮੈਂ ਨਹੀਂ ਕਿਹਾ।
ਦੀਵਾਲੀ ਤੇ ਆ ਪਟਾਕੇ ਚੱਲੇ ਸੀ ਆਪਣੇ ਹੱਥਾਂ 'ਚ।
ਉਹ ਮੈਂ ਕਿਹਾ ਗੱਠਾ ਬੰਬ ਵੀ ਆ, ਗੱਠਾ ਬੰਬ।
ਹੈਂ? ਆਹੋ, ਇਹ ਚੱਲੇ ਸੀ ਆਪਣੇ ਹੱਥਾਂ 'ਚ। ਮੈਂ ਨਾ ਚੱਲੇ ਹੀ ਦੋ ਗਿਆ ਯਾਰ, ਇਹ ਕੰਮ ਹੀ ਗਲਤ ਹੋ ਗਿਆ। ਚਲੋ ਕੋਈ ਨਹੀਂ। ਹਾਂ, ਚੱਕ ਦਾ ਕੰਮ ਫੇਰ। ਚਲੋ ਜੀ, ਵੱਡੇ ਨਾਰ ਨਾ ਚਲਾ, ਮੈਂ ਚਲਾਉਣੀ ਹੈ।
ਕਿਉਂ? ਜਾ ਓਏ,
ਕੰਨਾਂ ਤੇ ਹੱਥ ਰੱਖ ਲੈ ਤੁਸੀਂ।
Oh, Daddy.
ਅੱਧਾ ਘੰਟਾ ਹੋ ਗਿਆ।
Daddy.
Daddy
Daddy go bye bye.
ਆ ਤੂੰ ਕੋਚ ਸਾਹਿਬ,
ਰਹਿਣ ਦੇ ਯਾਰ, ਮੈਂ ਨੀ ਚਲਾਉਂਦਾ। ਮੇਰੇ ਉਹਦੇ ਦੀਵਾਲੀ ਵਾਲੇ ਦਿਨ ਮੂੰਹ ਤੇ ਚੱਲੇ ਆ।
ਪਿੱਛੇ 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 ਦੀਦੀ ਪਿੱਛੇ।
ਕੰਨਾਂ ਤੇ ਹੱਥ ਰੱਖ ਲੈ ਤਕਦੀਰ।
ਅੱਤੇ
ਹਾਂ,
ਜਾ ਡੈਡੀ
ਡੈਡੀ।
ਚਾਚੀ ਨੇ ਚਲਾਇਆ ਫਿਰ, ਕੋਚ ਸਾਹਿਬ ਤਾਂ ਫੇਲ ਹੋ ਗਏ।
ਕੋ ਸਾਡਾ ਵੀ
ਓ ਓ ਓ ਓ ਓ।
ਆ
ਪਿੱਛੇ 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 ਪਿੱਛੇ।
ਪਿੱਛੇ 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 ਪਿੱਛੇ।
ਦੀਦੀ ਪਿੱਛੇ ਕੱਟੋ।
ਹਾਂ,
ਹੈ ਦੀਦੀ ਬੱਚਾ ਉੱਠੋ ਬੇਬੀ।
ਨਹੀਂ, ਉਧਰ ਨਹੀਂ ਜਾਣਾ, ਖੜ ਜਾ, ਇੱਥੇ ਬੈਠਾ ਰਹਿ।
ਉੱਤੇ ਰਾਈ ਰੱਖਣਾ।
ਮੈਂ
ਉਹ ਵੇਖ ਉਧਰ, ਉਹ ਚੱਲਦਾ ਵੇਖਾਂਗੇ, ਇੱਥੇ ਬਹਿ ਜਾ।
ਇਹਦਾ ਕਿਹੜਾ ਪਟਾਕਾ ਪੈਂਦਾ ਜਦੋਂ।
ਆ
ਖਰਾਬ ਆ।
ਦੀਦੀ ਦੀਦੀ ਮੰਮਾ ਡੈਡੀ ਤੋਂ।
ਹਾਂ,
ਪਟਾਕਾ ਤਾਂ ਨਹੀਂ ਪੈਂਦਾ ਕਿਤੇ ਮੇਰੇ ਕੰਨ ਤੇ ਪੜ।
ਚਲਾ ਲਾ ਕਾਂ ਗੱਗੂ।
ਮੈਂ ਨਹੀਂ ਕਦੇ ਚਲਾਇਆ।
ਚੌਰਲੀਆਂ ਚਲਾ ਲਾ।
ਚੰਦ ਵੇਖੋ ਕਿੰਨਾ ਸੋਹਣਾ ਲੱਗਦਾ।
ਲੈ ਫੜ।
ਆਇਆ ਤਕਦੀਰ, ਸ਼ੋਰਲੀ ਚਲਾਈਏ। ਹਾਂ, ਸ਼ੋਰਲੀ ਚਲਾਈਏ, ਆਜਾ।
ਚੌਰਲੀ ਇਹ ਵੀ ਡਰਦੀ ਆ। ਲੂਗਾ।
ਅੱਛਾ, ਕੋਲੇ ਤਾਂ ਨਹੀਂ।
ਚੱਲੂਗਾ।
ਕਿੱਥੇ ਚਲਾਇਆ?
ਮੈਨੂੰ ਲੱਗਦਾ ਤੂੰ ਸਾਰਾ ਹੀ ਛੱਲਤਾ।
ਹੈ, ਉਹਨੇ ਲਿਆ ਕੇ ਦਿੱਤੇ ਆ?
ਨਹੀਂ,
ਇੰਨਾ ਖਰਚਾ ਕਿਵੇਂ ਕਰਤਾ?
ਨਹੀਂ ਚੱਲਦਾ।
ਪਟਾਕਾ ਉਹੀ ਜਿਹੜੇ ਤੁਸੀਂ ਚਲਾ ਕੇ ਆਏ ਸੀ ਉੱਥੇ। ਕੰਨੇ ਨੇ ਸਾਰੀ ਛੱਲਤੀ ਮੈਨੂੰ ਲੱਗਦਾ।
ਬੁਝੀ ਤਾਂ ਪਈ।
ਪੈਰ ਧੋ ਲਾ ਪੁੱਤ, ਪੈਰਾਂ ਨੂੰ।
ਦੁਬਾਰਾ ਲਾ ਕੇ ਆ।
ਠੀਕ ਆ। ਆਤਿਸ਼ਬਾਜ਼ੀਆਂ ਤਾਂ ਆਪਾਂ ਨੂੰ ਪਿਛਲੀ ਵਾਰੀ ਵੀ ਨਹੀਂ ਮਿਲੀਆਂ ਸੀ, ਬਾਅਦ ਚ ਪਟਾਕੇ ਕਿਉਂ ਮਿਲ ਗਈਆਂ ਸੀ ਖਣੀ, ਹਨਾ?
ਲਿਆ ਦਮਾ।
ਪੈਰ ਨਾ ਇਕੱਠੇ ਕਰਕੇ ਤਾਂ ਕਰਕੇ ਬਹਿ ਜਾ।
ਇੱਕ ਮਿੰਟ ਫੜ ਜਾ। ਚਲ
ਠੀਕ ਹੈ, ਚੱਲ ਚਲਾ ਲਾ, ਚੰਗਾ ਚੰਗਾ।
ਚਲੋ। ਮੰਮਾ, ਹਾਂ। ਇੰਨੀ ਠੰਡ ਲੱਗਦੀ ਇਹਨੂੰ ਹੱਥ ਤੱਕ। ਨਹੀਂ ਲਾਉਣਾ ਆ ਰਿਹਾ।
ਵਾਹ। ਆਂਟੀ ਨੇ ਤਾਂ ਪਿੱਛੇ ਹੀ ਮੋੜਤਾ।
ਬਾਈ ਕੁਰਸੀ ਲੈ ਲਓ, ਚਲਾਓ ਪਟਾਕੇ ਫਿਰ।
ਨਾ ਹੋਈ। ਬੇਬੀ ਨੂੰ ਠੰਡ ਲੱਗਦੀ?
ਅੱਗੇ ਇੱਕ ਚਲਾਇਆ ਤੇ ਭੱਜ ਗਈ ਅੱਗੇ।
ਬੇਬੀ ਨੂੰ ਠੰਡ। ਓਹੋ, ਗੰਦਾ ਬੇਬੀ, ਗੰਦਾ ਬੇਬੀ।
ਸੀ। ਉਹ ਤੇ ਗਾਂ ਦੀ ਮੈਂ
ਵੀ
ਆ ਜਾਓ ਇੱਧਰ ਨੂੰ, ਕੁਛ ਨਹੀਂ ਹੁੰਦਾ, ਆ ਜਾਓ।
ਤੇਰੇ ਸੀ।
ਖੜ ਜਾ, ਤੂੰ ਵੀ ਸਾਹ ਲੈ ਲਾ।
ਲੰਘ ਤਾਂ ਲੈਣ ਦੇ ਇੱਧਰ ਭਾਬੀ ਨੂੰ।
ਸੀਖ ਤੇ ਸੀਖ ਚਾਚਾ ਲਾਈ ਜਾਂਦਾ ਨਾ ਬਿਨਾਂ। ਆਹ ਤਾਂ ਬਾਹਲਾ ਹੀ ਜ਼ੋਰ ਜਿਹਾ ਲੱਗ ਗਿਆ।
ਅਨਾਰੇ ਹੀ ਚਲਾਈ ਜਾਂਦਾ ਮੈਂ ਕੀ।
ਨਹੀਂ, ਚੱਕਰੀ ਆ।
ਬਾਈ ਤੇ ਨਾ ਲਾ ਦੀ ਇੱਧਰ ਮੋਮਬੱਤੀ। ਉਹ ਤੇਰੀ ਦੇ
ਚੱਕ ਕਰ।
ਕਿਉਂ ਬਾਹਲੀ ਗੰਦੀ ਆ ਨਾ। ਇਹਨੂੰ ਕਦੋਂ ਦੇ ਕਹੀ ਜਾਂਦੇ ਆ, ਹਟਦਾ ਇਹ ਵੀ ਨਹੀਂ।
ਆ ਵੀ ਮਾਰਦਾ ਆਇਆ ਕੰਨੇ, ਦੂਰ ਰੱਖ ਕੇ ਮਚਾਈ ਹੈ।
ਬੱਠਲ ਚੱਕ, ਬੱਠਲ ਚ ਚੱਲਦੇ ਆ ਸਾਡਾ।
ਜਿੰਨਾ ਚਿਰ ਲੀੜੇ ਨਹੀਂ ਸਾੜਦਾ ਕਿਸੇ ਦੇ।
ਕਿਤੇ ਕੋਲ ਖੜਾ ਹੁੰਦਾ ਤਾਂ ਜਮਾਂ ਹੀ ਘੋਗਾ ਹੀ ਚਿੱਤ ਕਰ ਦੇਣਾ ਸੀ ਤੂੰ ਤਾਂ ਅਗਲੇ ਦਾ।
ਚਲਾ ਕੇ ਨਾ ਸੜਕ। ਉਹ ਵੱਡੇ ਜਿਵੇਂ ਉਹ ਲਿਆਇਆ ਸੀ ਨਾ ਰਿਚੀ ਚਾਚਾ ਲਿਆਇਆ ਸੀ, ਉਹ ਲਾਉਂਦੇ ਆ।
ਆ ਲੈ ਲਓ ਬਾਈ ਕੁਰਸੀ, ਮੈਂ ਉਹ ਲੈ ਲੈਣੀ ਪੀੜੀ। ਆ ਲਓ।
ਆ ਮੰਜਾ ਇਹਨੂੰ ਕਰ ਲੋ, ਨਹੀਂ ਤਾਂ
ਦੂਜੀਆਂ ਭੂਰੀਆਂ ਪੀੜੀਆਂ ਕਿੱਥੇ ਆ?
ਬੇਬੀ ਨੂੰ ਠੰਡ ਲੱਗਦੀ ਆ।
ਉਹ ਪੈਂਦੀ ਸੀ ਰਬੜ ਦੀ।
ਇੰਨੀਆਂ ਪੀੜੀਆਂ ਆ।
ਲੈ ਲਾ, ਲੈ ਲਾ, ਇੱਥੇ ਠੰਡ ਆ।
ਚੱਕੀ ਦੇ ਉੱਤੇ ਵੇਖੋ।
ਤੜਕੇ ਵਾਲੀ ਗੱਲ ਨਾ ਬਣ ਜੇ ਕਿਤੇ।
ਆ ਲੈ ਲਓ ਪਾਪਾ।
ਤੜਕੇ ਕਿੱਥੇ ਪਈਆਂ ਸੀ? ਤੜਕੇ ਕਿੱਥੇ ਵੱਜੀਆਂ ਸੀ?
ਉੱਚੀ ਦਮਾ।
ਹੋਰ ਹੋਊਗਾ ਪਟਾਕਾ, ਇਹ ਚ ਵੀ ਜ਼ੋਰ ਲੱਗ।
ਹਾਂ ਵੇ, ਚਾਚਾ ਨਹੀਂ ਹਟਦਾ ਏ।
ਮਕਾਉਣੇ ਤਾਂ ਹੈਗੇ ਕਿਸੇ ਹਿਸਾਬ ਨਾਲ ਫਿਰ।
ਹੁਣ ਸਾਡੇ ਉੱਤੇ ਤਾਂ ਨਹੀਂ ਚਲਾਉਣੇ ਤੂੰ।
ਆਹ ਵੇ ਇੱਧਰ ਦੋ ਦੋ ਤਿੰਨ ਤਿੰਨ ਸੁੱਟੀਆਂ ਪਈਆਂ ਤਕਰੀਬਨ।
ਕੱਲ ਰੂੜੀ ਦੇ ਆ ਗੋਵਿੰਦੇ ਨੇ ਆਖਦਾ ਕਿ ਅੱਗ ਲਾ ਦੇ।
ਕੀ ਆ ਓਏ?
ਮੈਂ ਅੱਗੇ
ਬੰਬ ਆ?
ਆ ਮੈਂ ਆਖਿਆ
ਚੱਲ ਲੱਗੀ ਵੀ ਅੱਗ, ਉਹਨੂੰ ਅੱਗ ਲੱਗੀ ਵੀ ਆ। ਤੇ ਕਰਨ ਉਰੇ ਆ ਜਾ।
ਦੂਜੇ ਬੰਬ ਆ ਇਹ। ਦੂਰ ਚਲਾ ਕੇ ਆਇਆ ਕਰ ਮਾੜਾ ਜਿਹਾ।
ਮੈਨੂੰ ਕੀ ਪਤਾ ਹੁਣ ਕੀ ਹੈ ਇਹ।
ਆਏ ਹਾਏ।
ਜਾ ਲਿਆ ਚੱਕ ਕੇ ਫਿਰ।
ਉਹ ਮੰਮੀ ਗਏ ਆ। ਜਲੇਬੀਆਂ ਖਾ ਲਓ ਗਾਇਸ।
ਕੀ ਚਲਾਇਆ?
ਠੀਕ ਉਹ।
ਤਾਏ ਦੀ ਵਾਰੀ ਨਹੀਂ ਆਉਂਦੀ। ਇੱਕ ਇਧਰੋਂ ਚਲਾ ਦਿੰਦਾ, ਇੱਕ ਉਧਰੋਂ, ਉਹ ਫੁੱਲ ਝੜੀ ਲੈ ਕੇ ਫੇਰ ਮੁੜਿਆ।
ਉਹ ਚੱਲੂਗਾ ਉਹ ਵੇ।
ਲੈ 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 ਲੈ। ਕੀ ਚਲਾਇਆ ਇਹ ਹੁਣ?
ਥਾਲੀ ਮੈਂ ਬਸ।
ਵੀਰੇ।
ਇਹਨੂੰ ਦੂਰ ਚਲਾ ਕੇ ਆ ਤੂੰ, ਜ਼ੋਰ ਜਿਹਾ ਲਾਉਂਦਾ, ਪਟਾਕਾ ਇਹਦਾ ਹੀ ਪਊਗਾ।
ਖਿਡੌਣੇ ਖਾ ਲਾਂਗੇ।
ਚੱਕਰ ਕੀ ਬਣ ਗਿਆ?
ਕਾਹਦਾ?
ਕਾਕਾ ਚੱਲਿਆ ਨਹੀਂ, ਅੱਗ ਤਾਂ ਲੱਗ ਗਈ।
ਲਓ ਵੀ ਗਾਇਜ਼, ਅੱਜ ਦੇ ਵਲੌਗ ਨੂੰ ਖਤਮ ਕਰਨ ਦਾ ਵੇਲਾ ਆ ਚੁੱਕਿਆ ਤੇ ਮਿਲਦੇ ਹਾਂ ਆਪਾਂ ਨਵੇਂ ਵਲੌਗ ਦੇ ਨਾਲ। ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਵਲੌਗ ਕਿੱਦਾਂ ਲੱਗਦੇ ਆ। ਹੁਣ ਇੱਕ ਦੋ ਦਿਨ ਤੱਕ ਲੜੀਆਂ ਵੀ ਲਾ ਦੇਣੀਆਂ, ਕਿਉਂਕਿ ਹੁਣ ਗੁਰਪੁਰਬ ਅੱਜ ਟੱਪ ਗਿਆ। ਤੇ ਬਾਕੀ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਆ ਕਿ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਸਾਰਿਆਂ ਦੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਭਰ ਦੇਣ ਤੇ ਮੁਸੀਬਤਾਂ ਦਾ ਸਾਹਮਣਾ ਕਰਨ ਦਾ ਬਲ ਬਖਸ਼ਣ ਸਭ ਨੂੰ, ਕਿਉਂਕਿ ਸੁੱਖ ਹੈ ਤਾਂ ਦੁੱਖ ਵੀ ਹੈ ਤੇ ਦੁੱਖ ਹੈ ਤਾਂ ਸੁੱਖ ਵੀ ਹੈ, ਨਾ। ਸੋ ਸਾਰੀਆਂ ਚੀਜ਼ਾਂ ਜ਼ਿੰਦਗੀ 'ਚ ਚੱਲਦੀਆਂ ਹੁੰਦੀਆਂ। ਤੇ ਬਾਕੀ ਵਧੀਆ ਬਈ, ਪਟਾਕੇ ਜਿਹੜੇ ਪਏ ਸੀਗੇ ਉਹ ਚਲਾ ਲਏ ਸਾਰੇ। ਤੇ ਐਤਕੀ ਦੀਵਾਲੀ ਵੀ ਵਧੀਆ ਰਹੀ, ਗੁਰਪੁਰਬ ਵੀ ਵਧੀਆ ਰਿਹਾ ਤੇ ਸਾਰਾ ਕੁਝ ਐਤਕੀ ਵਧੀਆ ਰਿਹਾ, ਸੁੱਖ ਸ਼ਾਂਤੀ ਰਿਹਾ ਤੇ ਇੰਜੋਏ ਕੀਤਾ ਸਾਰਿਆਂ ਨੇ, ਹਨਾ। ਤੇ ਹੁਣ ਇਹ ਤੋਂ ਬਾਅਦ ਸਿਆਲ ਚੱਲ ਪਏ ਬਸ, ਹੁਣ ਤਾਂ ਠੰਡਾਂ ਦੇ ਦਿਨ ਆ। ਤੇ ਚਲੋ ਜੀ, ਮਿਲਦੇ ਆ ਨਵੇਂ ਵਲੌਗ ਦੇ ਨਾਲ। ਬਾਏ ਬਾਏ। ਆ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਵਲੌਗ ਕਿੱਦਾਂ ਲੱਗਿਆ। ਬਾਏ ਬਾਏ ਜੀ, ਗੁੱਡ ਨਾਈਟ।